ਇਹ ਲੌਕ ਕਿੰਨੇ ਕੀਤਾ? ਮ- ਮੈਂ ਨਹੀਂ ਕੀਤਾ, ਮੈਨੂੰ ਪਤਾ ਵੀ ਨਹੀਂ ਸੀ।
ਮੇਰੀ ਗੱਲ ਸੁਣ ਲੈ, ਮੈਨੂੰ ਪਤਾ ਤੂੰ ਬਾਹਰ ਲਾਇਆ ਮੈਨੂੰ।
ਨਹੀਂ ਨਹੀਂ, ਮ- ਸੱਚੀ ਮੈਂ ਨਹੀਂ ਲਗਾਇਆ। ਮੈਨੂੰ ਤਾਂ ਜਦੋਂ ਤੁਸੀਂ ਦਰਵਾਜ਼ਾ ਖੜਕਾਇਆ ਉਦੋਂ ਹੀ ਪਤਾ ਚੱਲਿਆ।
ਲਾ ਕੇ ਬਾਹਰ ਮੈਨੂੰ ਕਿਹੜੇ ਯਾਰ ਨਾਲ ਫਿਰਦੀ ਆਂ ਤੂੰ? ਹੈਂ, ਤੈਨੂੰ ਕਿੰਨੇ ਵਾਰੀ ਕਹਤਾ ਤੈਨੂੰ ਐ ਲਾ ਵਧੀਆ ਡੱਕਿਆ ਰਹਿੰਦਾ, ਇਹਨੂੰ ਪਤਾ ਨਹੀਂ ਲੱਗਦਾ ਕੁਛ।
ਤੁਹਾਨੂੰ
ਸਭ ਪਤਾ ਮੈਨੂੰ।
ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਤੁਸੀਂ ਗਲਤ ਇਲਜ਼ਾਮ ਲਾਉਂਦੇ ਹੋ ਮੇਰੇ ਤੇ।
ਕੋਈ ਗੱਲ ਨਹੀਂ, ਫੋਟੋਆਂ ਮੇਰੇ ਕੋਲ ਹੀ ਨੇ। ਹੁਣ ਆ ਜਾਂਦਾ WhatsApp ਤੇ ਕਿਸੇ ਨਾ ਕਿਸੇ ਨਾਲ ਫੋਟੋ, ਮੈਂ ਦਿਖਾਉਂ ਤੇਰੀ ਪੰਚਾਇਤ 'ਚ।
ਕੀ ਬੋਲ ਰਹੇ ਹੋ ਤੁਸੀਂ? ਕੁਝ ਤਾਂ ਸ਼ਰਮ ਕਰੋ ਬੋਲਣ ਤੋਂ ਪਹਿਲਾਂ।
ਤੜਕੇ ਦੀ ਨਿਕਲੀ ਐ, ਕਿੱਥੇ ਤੀ ਤੂੰ?
ਮੈਂ ਮੈਂ ਮੰਮੀ ਨਾਲ ਹੀ ਸੀ, ਘਰੇ ਹੀ ਸੀ।
ਮੰਮੀ- ਮੰਮੀ ਨਹੀਂ ਆਈ ਫਿਰ ਤੇਰੇ ਨਾਲ?
ਮੰਮੀ ਮੰਮੀ ਤੇ ਉਧਰ ਵਿਆਹ ਵਾਲੇ ਘਰ 'ਚ।
ਵਿਆਹ ਵਾਲੇ ਘਰ 'ਚ। ਤੂੰ ਕਿਹਦੇ ਨਾਲ ਤੀ?
ਮੈਂ ਮੰਮੀ ਜੀ ਨਾਲ ਹੀ ਸੀ, ਮੈਂ ਹੋਰ ਕਿਹਦੇ ਨਾਲ ਹੋਣਾ? ਤੁਸੀਂ ਤਾਂ ਅਗਰ ਤੁਹਾਨੂੰ ਮੇਰੇ ਤੇ ਇੰਨਾ ਹੀ ਸ਼ੱਕ ਹੈ ਤਾਂ ਤੁਸੀਂ ਤੁਸੀਂ ਨਾਲ ਆ ਜਾਓ।
ਸ਼ੱਕ ਨਹੀਂ, ਤੇਰਾ ਫਾਹਾ ਵੱਡੀ ਲੈ ਹੁਣ। ਹਾਂ,
ਤੁਸੀਂ ਐਂ ਕਿਉਂ ਬੋਲਦੇ ਹੋ? ਅਗਰ ਕੋਈ ਗੱਲ ਦਾ
ਅੰਦਰ ਨਾ ਵੜੀ, ਇੱਕ ਮਿੰਟ ਖੜ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਇਹ ਹਮੇਸ਼ਾ ਮੇਰੇ ਨਾਲ ਗੁੱਸੇ 'ਚ ਹੀ ਕਿਉਂ ਰਹਿੰਦੇ ਆ? ਮੈਂ ਕੀ ਗਲਤੀ ਕੀਤੀ ਹੈ? ਕੁਝ ਚਾਹੀਦਾ ਤੁਹਾਨੂੰ?
ਹਾਂ ਹੋਇਆ ਕਸਾੜ ਕੁੱਟ ਤੂੰ।
ਕੋਈ ਰਾਹ ਸਿਰ ਦੀ ਗੱਲ ਹੋਈ ਆ ਕਿ ਨਾ ਭੈਣੇ ਉੱਥੇ?
ਰਾਹ ਸਿਰ ਦੀ ਗੱਲ ਕੀ ਹੋਣੀ ਤੀ, ਆਨਾ ਆਨਾ ਮਨਾ ਕੇ ਆਈਆਂ ਬੁੜੇ ਨੂੰ। ਠੀਕ ਆ, ਹੁਣ ਭਾਈ ਤੂੰ ਐਂ ਕਰ, ਕੋਈ ਵਕੀਲ ਦੇਖ ਲੈ ਚੱਜ ਦਾ। ਤਲਾਕ ਤਾਂ ਅੱਜ ਹੋ ਜਾਏ ਕੱਲ ਹੋ ਜਾਏ, ਤਾਂ ਹੋਊਗੀ ਹੁਣ ਤਾਂ।
ਅੱਛਾ।
ਹਾਂ, ਹੁਣ ਤਾਂ ਤਲਾਕ ਹੋਊਗਾ, ਕੁੜੀ ਨਹੀਂ ਵਸਦੀ ਉੱਥੇ।
ਕੀ ਅੱਛਾ ਅੱਛਾ ਇਹ ਆ ਗਈ, ਤੂੰ ਹੁਣ ਇਸੇ ਦੇ ਬਣਿਆ ਬੈਠਾਂਗਾ।
ਲੈ ਲੈ ਸਵਾਦ ਹੁਣ।
ਕਦੇ ਮੇ- ਮੇਰੀ ਵੀ ਸੁਣ ਲਿਆ ਕਰ ਕਦੇ।
ਬਣਿਆ ਨਾ। ਸੁਣਾ ਤੂੰ ਸੁਣਾ ਦੇ ਇੱਕ ਮਿੰਟ
ਨਹੀਂ ਮੈਂ
ਹਾਂ,
ਭੈਣੇ, ਸੁਣ ਲੈ ਇਹਦੀ।
ਹਾਂ, ਸੁਣਾ, ਸੁਣ ਲੈ, ਸੁਣ
ਸੁਣਾ ਕੀ ਸੁਣਾਉਣੀ ਆ?
ਲੈ ਦੀ ਉੱਥੇ ਹੀ ਬਸੋ ਕੁੜੀ, ਨਾਲੇ ਸੁਧਰੂ ਵੀ ਉਹ।
ਸੁਣਾ ਸੁਣਾ।
ਅਗਲਾ ਪਹਿਲਾਂ ਕਰਦਾ ਤੇ ਹੁਣ ਤਾਂ ਨਹੀਂ ਕਰਦਾ ਹੈਗਾ।
ਲੈ ਦੇਖ ਲੈ।
ਸੌ ਸੌ ਗੱਲਾਂ ਉੱਥੇ ਮੈਨੂੰ ਬੋਲੀ ਇਹ, ਕਦੇ ਕੱਛੂ ਫੜਨੀ, ਕਦੇ ਕੁਛ, ਇਹ ਕੱਛੂ ਖਾਣੀ ਬੋਲਦੀ ਹੈਗੀ ਉਰੇ ਆ ਕੇ।
ਨਾ। ਹਾਏ ਨੀ ਨੀ ਮੇਰੇ ਨੀ ਪਿਓ ਦੀ ਰੰਨੇ ਨਾ ਉਹਦਾ ਤਖਤੇ ਤੋੜਨ ਲੱਗ ਰਿਹਾ ਤੇਰਾ ਪਤੰਦਰ ਅੰਦਰ ਹੀ ਸੀਗਾ ਉਹ ਸਾਨੂੰ ਕਹਿੰਦਾ ਭਾਈ।
ਹਾਂ, ਰੇ ਲੈ ਕੇ ਆਇਆ ਉਹ, ਗੱਲ ਸੁਣ ਲੈ ਮੇਰੀ, ਰੇ ਲੈ ਕੇ ਆਇਆ।
ਹਾਏ,
ਅਗਲਾ ਕਹਿੰਦਾ ਬਾਹਰ ਖੋਲ ਦੇ, ਆਪਾਂ ਕਿ ਅਗਲੇ ਦੇ ਬਾਹਰ ਚ ਬੋਈਏ ਤੜਾਈਏ, ਅਗਲੇ ਦਾ ਕੰਮ ਕਰ ਅਗਲਾ ਜਾਣੇ। ਇਹ ਲੱਗ ਗਈ ਉੱਥੇ ਬੋਲਣ, ਭੈਣੇ ਤੂੰ ਤਾਂ ਬਾਹਲਾ ਹੀ ਬੋਲਦੀ ਹੈਗੀ।
ਅੱਛਾ, ਇਹਨੂੰ ਬਾਹਰ ਖੜਕਦੇ ਦਾ ਪਤਾ ਨਹੀਂ।
ਮੈਂ ਤਾਂ ਆਪੇ ਬੋਲਦੀ ਆ, ਮੈਂ ਤਾਂ ਬੌਲੀ ਆ, ਬੌਲੀ ਨਹੀਂ, ਮੈਨੂੰ ਤਾਂ ਬੌਲੀ ਸਮਝਦੀ ਆ। ਮੈਂ ਮੈਂ ਤਾਂ ਐ ਨਚਾ ਜਾਂਦੀ ਆ ਦੁਨੀਆ, ਤੂੰ ਕੀ ਸਮਝਦੀ ਆ?
ਨੀ ਭੈਣੇ, ਸਾਰੇ ਨਚਾਉਂਦੇ ਨੇ, ਸਾਰੇ ਨਚਾਉਂਦੇ ਨੇ, ਕੋਈ ਬੌਲਾ ਨਹੀਂ ਹੁੰਦਾ ਹੈਗਾ।
ਹਾਂ, ਆਹ ਦੇਖ ਲੈ ਕਿਵੇਂ ਬੋਲਦੀ ਆ,
ਅਗਲਾ ਚੁੱਪ ਬਸ਼ੱਕ ਕਰ ਜੇ,
ਭੈਣ ਦੇ ਖਸਮਾਂ ਦੀ ਹਜੇ ਕਿਹੜਾ ਹਟਦੀ ਆ ਬੋਲਣੋਂ।
ਦੇਖ ਦੇਖ ਕਿਵੇਂ ਬੋਲਦੀ ਆ ਹਜੇ ਦੇਖ।
ਤੈਨੂੰ ਨਾਲ ਹੀ ਤੋੜ ਦੂੰ ਇਹਦੇ, ਐਂ ਦੇਖ ਲਈ ਜਿਹੜਾ ਤੂੰ ਇਹਦੇ ਫੁੱਲ
ਆ ਨਿਕਲੀ ਨਹੀਂ ਪੋਲ, ਪੋਲ ਨਿਕਲੀ ਨਹੀਂ ਹੁਣ, ਹੈਂ? ਨਿਕਲੀ ਨਹੀਂ ਪੋਲ ਹੁਣ, ਹੈਂ?
ਬਈ ਬਸ ਬਸ।
ਨਿਕਲੀ ਨਹੀਂ ਪੋਲ ਭੈਣ ਦੇ ਖਸਮਾਂ ਦੀ ਹਜੇ ਚਾਬਰ ਚਾਬਰ ਬੋਲਣ ਨੂੰ ਮਰਦੀ ਆ ਇਹ।
ਹੋਰ ਪਰ ਇਹਦੇ ਸਾਹਮਣੇ ਜਲੂਸ ਕੱਢ ਮੇਰੇ ਹੋਰ। ਹਾਂ, ਅੱਗੇ ਤਾਂ ਕਦੇ ਬੋਲਦਾ ਨਹੀਂ, ਤੇਰੇ ਆਈ ਤੋਂ ਬੋਲਿਆ ਇਹ, ਤੂੰ ਲਾਉਣੀਆਂ ਉਂਗਲਾਂ।
ਨਹੀਂ ਫਿਰ ਮੈਂ ਤਾਂ ਸੱਚੀਆਂ ਗੱਲਾਂ ਦੱਸੀਆਂ ਨੇ ਆ ਕੇ, ਪਹਿਲਾਂ ਤਾਂ ਅੱਖਾਂ ਤੇ ਪਰਦਾ ਪਾ ਰੱਖਿਆ ਤੀ ਇਹਦੇ।
ਹਾਂ,
ਮੈਂ ਚੁੱਪ ਤੀ ਭੈਣੇ, ਮੈਂ ਹੁਣ ਤਾਈਂ ਚੁੱਪ ਤੀ।
ਹਾਂ, ਇਹਦੀ ਅੱਖਾਂ ਤੇ ਪਰਦਾ ਪਾ ਰੱਖਿਆ ਸੀਗਾ, ਮੈਂ ਤਾਂ ਹੀ ਤੈਨੂੰ ਕਹਿਨੀ ਆ।
ਇਹੀ ਗੱਲ ਰਹੇ ਹੁਣ, ਇਹੀ ਗੱਲ ਰਹੇ, ਕੋਈ ਨਾ ਜੱਸੂ ਨੂੰ ਦੱਸੂ
ਰਲ ਕੇ ਡੋਬਤੀ ਕੁੜੀ, ਰਲ ਕੇ।
ਹਾਂ, ਡੋਬਤੀ।
ਉਹਨਾਂ ਨੂੰ ਬੁਲਾ ਭੈਣ ਦੇ ਖਸਮਾਂ ਨੂੰ, ਤੇਰੇ ਭਾਈਆਂ ਨੂੰ ਬੁਲਾ ਹੁਣ ਉਰੇ,
ਹਾਂ ਹਾਂ,
ਕਿਵੇਂ ਏਕਾ ਕਰਦੇ ਦੋਨਾਂ ਨੇ।
ਵਸਾਓ ਕਹਿ ਕੁੜੀ।
ਮੇਰੀ ਗੱਲ ਸੁਣ ਭਾਈ, ਬੁੜਾ ਸਾਡੇ ਮੂਹਰੇ ਇਹਦੇ ਸਾਹਮਣੇ ਇਹਦੇ ਸਾਹਮਣੇ ਨਾ ਐ ਹੱਥ ਬੰਨ ਕੇ ਖੜ ਗਿਆ, ਬੁੜਾ ਲੱਗ ਗਿਆ ਰੋਣ।
ਹੋਰ ਕੀ ਕਰੇ ਵਿਚਾਰਾ, ਹੱਥ ਤਾਂ ਤੂੰ ਬਣਾ ਤੇ ਉਹਨਾਂ ਦੇ ਜਾ ਕੇ, ਜਦੋਂ ਲਾਤਰ ਲਾਤਰ ਬੋਲਦੀ ਤੀ ਉੱਥੇ।
ਹਾਂ, ਬੁੜਾ ਲੱਗ ਗਿਆ ਰੋਣ ਨਾ।
ਚੁੱਪ ਕਰ ਜਾ ਕਲ ਜੋਗਣੇ, ਚੁੱਪ ਕਰ ਜਾ।
ਹਾਂ, ਕਿਉਂ
ਹਾਂ,
ਹੋਰ ਲਏਂਗੀ ਮੈਥੋਂ ਕੁਛ?
ਲੱਗਦਾ ਲੱਗਦਾ ਪਤਾ?
ਮੈਂ ਬੋਲਦੀ ਆ ਚਾਬਰ ਚਾਬਰ, ਹਜੇ ਵੀ ਨਹੀਂ ਸ਼ਰਮ ਹੈਗੀ।
ਮੇਰੀ ਗੱਲ ਸੁਣ ਭਾਈ, ਦੇਖ ਮੈਂ ਕਿਹਾ ਵੀ ਭਾਈ ਮੁੰਡਾ ਨਸ਼ੇ ਕਰਦਾ, ਬੁੜਾ ਤਾਂ ਜਦ ਹੀ ਮੰਨ ਗਿਆ, ਕਹਿੰਦਾ ਜੀ ਪਹਿਲਾਂ ਕਰਦਾ ਸੀ, ਹੁਣ ਨਹੀਂ ਕਰਦਾ।
ਫਿਰ ਪਹਿਲਾਂ ਕਰਦਾ ਤੀ, ਹੁਣ ਨਹੀਂ ਕਰਦਾ।
ਜਦ ਜਦ ਮੈਂ ਚੁੱਪ ਕਰ ਜਾ, ਨਹੀਂ ਮੇਰੀ ਗੱਲ ਸੁਣ ਲੈ, ਮੈਂ ਬੋਲੀ ਨਹੀਂ।
ਹਜੇ ਕਿਹੜਾ ਮੰਨ ਕੇ ਦਿੰਦੀ ਐ? ਨਾ ਮੈਂ ਤੈਨੂੰ ਕੀ ਕਹਿ ਕੇ ਤੋਰਿਆ ਤੀ? ਨਹੀਂ ਦੱਸੀ ਮੜਾਇਆ ਮੈਨੂੰ ਵੀ ਪਰਖ ਕਰਕੇ ਆਈ ਉਹਦੀ।
ਉਹ ਉਂਗਲਾਂ ਜਿਹੀਆਂ ਨੂੰ ਪਰਾਂ ਕਰ ਲਾ।
ਹਾਂ
ਵੱਡੀ ਉਂਗਲੀ ਤੇ ਨਹੀਂ ਮੁੱਤਿਆ
ਹਾਂ,
ਹਾਂ, ਦੇਖ ਲੈ ਦੇਖ ਲੈ, ਬਹੁਤ ਗੰਦੀ ਜਨਾਨੀ ਹੈ ਇਹ।
ਖੜੇ ਹਾਣ ਤੀਵੀਂ ਬਿਠਾ ਲੇਂਗੀ ਦੇਣੀ ਤੇ ਹੁਣ ਉਹਨੂੰ।
ਮੇਰੀ ਗੱਲ ਤਾਂ ਸੁਣ ਬੇ, ਚੁੱਪ ਤਾਂ ਕਰ, ਉਹ ਤਾਂ ਬਿਠਾਉਣੀ ਪਊ।
ਬਿਠਾ ਲੂੰ ਕੋਈ ਨਾ, ਇੰਨਾ ਹੈਗਾ ਤਾਂ ਮੇਰੇ ਚ।
ਹਾਂ ਦੇਖ ਹੋਰ
ਜਦੋਂ ਮਾਂ ਬਣ ਕੇ ਮੈਂ ਪਾਲ ਕੇ ਤੋਰ ਸਕਦੀ ਆ ਨਾ, ਘਰੇ ਵੀ ਬਿਠਾ ਸਕਦੀ ਆ ਮੈਂ।
ਹਾਂ, ਹੋਰ ਘਰੇ ਬਿਠਾ ਲਾ।
ਨੀ ਮਾਂ ਨੀ, ਤੂੰ ਤਾਂ ਡੈਣ ਬਣ ਗਈ ਡੈਣ।
ਆ ਸੰਸਕਾਰ ਮਿਲੇ ਨੇ, ਆ ਸੰਸਕਾਰ ਮਿਲੇ ਨੇ ਤੈਨੂੰ
ਹਾਂ ਚੁੱਪ ਕਰ।
ਵੇ ਲੋਕਾਂ ਦੀਆਂ ਉਂਗਲਾਂ ਤੇ ਚੜ ਚੜ ਮੇਰੇ ਨਾਲ ਲੜਦਾ।
ਮੇਰੇ ਸਾਲ ਦੀ ਜੱਬਲ।
ਲੋਕ, ਮੇਰੀ ਗੱਲ ਸੁਣ ਲੈ ਭਾਈ, ਲੋਕ ਕਹਿੰਦੇ ਆ, ਲੋਕ ਮੈਨੂੰ ਇੱਥੋਂ ਪਤਾ ਲੱਗਦਾਗਾ।
ਹਾਂ,
ਦੇਖ ਲੈ ਇਸ ਘਰ ਦੀ ਧੀ ਆ ਧੀ। ਹਾਂ ਹਾਂ, ਉਲਟਾ ਦੇਖ।
ਇੱਕ ਤਾਂ ਮੇਰੀ ਭੈਣ ਨੇ ਪੋਲਾਂ ਕੱਢੀਆਂ ਉਹਨਾਂ ਦੀਆਂ ਹੈ, ਇੱਕ ਤੂੰ ਇਹਨੂੰ ਮਾੜਾ ਕਹਿਨੀ ਐ।
ਹਾਂ ਦੇਖ ਲੈ।
ਤੈਨੂੰ ਤਾਂ ਪਤਾ ਵੀ ਨਹੀਂ ਲੱਗਾ ਬੁੱਝੜੇ, ਬੁੱਝੜੇ ਤੈਨੂੰ ਤਾਂ ਪਤਾ ਨਹੀਂ ਲੱਗਿਆ ਬੁੱਝੜੇ ਉਹਨਾਂ ਦਾ।
ਤੇਰੀ ਭੈਣ ਜਿਹੜੀ ਪ੍ਰਧਾਨਗੀਆਂ ਕਰਨ ਨੂੰ ਆ, ਕਦੇ ਤੇਰੇ ਦੁੱਖ ਸੁੱਖ ਚ ਤਾਂ ਕੇ ਖੜੀ ਨਹੀਂ ਕੋਈ।
ਹਾਂ
ਹਾਂ, ਪਤਾ ਨਹੀਂ ਲੱਗਿਆ।
ਹਾਂ, ਮੈਂ ਤਾਂ ਉੱਦੇ ਦਾ ਪਿੱਟਦਾ ਸੀ ਤੈਨੂੰ।
ਹਾਂ ਦੇ ਭਾਈ, ਉਹਨਾਂ ਦਾ ਬੁੜਾ ਜਦੋਂ ਤੱਕ ਤੇ ਤੋੜੇ ਖੂਨ ਗੂਟ ਐ ਕਰੇ, ਕਿਉਂ ਕੀ ਗੱਲ ਹੈ? ਉਹਦੇ ਕੰਜਰ ਦੇ ਜੀ ਵੜ ਰਹੇ।
ਤੋੜ ਲੱਗਦੀ ਐ, ਤੋੜ ਲੱਗਦੀ ਐ।
ਹਾਂ ਅੰਦਰ ਬੰਦ ਕਰ ਰੱਖਿਆ ਤੀ, ਉਹ ਅੰਦਰ ਬੰਦ ਕਰ ਰੱਖਿਆ ਤੀ।
ਹਾਂ, ਮੈਂ ਤਾਂ ਉੱਦੀ ਦੇਖ ਲਿਆ ਤੀ ਜਦੋਂ ਮੂੰਹ ਲਟਕਾ ਕੇ ਆਇਆ ਤੀ।
ਤੁਸੀਂ ਦੋਨੇ ਕੁੜੀ ਦਾ ਘਰ ਪੱਟੋਗੇ, ਜੇ
ਹਾਂ,
ਹਾਂ
ਕੁੜੀ ਦਾ ਘਰ ਪੱਟਿਆ ਗਿਆ ਨਾ, ਮੈਥੋਂ ਬੁਰਾ ਕੋਈ ਨਹੀਂ ਹੈਗਾ ਫਿਰ।
ਮੈਂ ਫੜ ਕੇ ਤਾਂ ਬਾਹਰੇ ਕੱਢ ਦੂੰ, ਸੁਦੇ ਮੇਰੇ ਭਾਈ ਨੂੰ ਵਿਆਹ ਲੂੰਗੀ।
ਮੈਥੋਂ ਭਰਾਣੀ ਤੇਰੀ ਗਰਦਨ ਵੱਢੂ। ਹਾਂ,
ਹਾਂ ਤੈਨੂੰ ਮੈਂ ਦੱਸਾਂ ਗੱਲ, ਸੁਣੇ ਭਾਈ ਨੂੰ ਵਿਆਹ ਲੂੰ।
ਨਹੀਂ ਤੂੰ ਬਸ ਕਰ, ਜੇ ਮੈਂ ਚੁੱਪ ਆ ਨਾ ਮੇਰਾ ਫਾਇਦਾ ਨਾ
ਹਾਂ
ਤੈਨੂੰ ਮੈਂ ਬੁਲਾਵਾਂ
ਠਾ।
ਅੱਛਾ ਜਾਣ ਦੇ ਬਈ, ਮੇਰੇ ਮਗਰੋਂ ਭਾਵੇਂ ਕੁਛ ਮਰਜ਼ੀ ਕਰਨੀ, ਠੀਕ ਆ, ਮੈਨੂੰ
ਬੁਲਾਵਾਂ
ਹਾਂ, ਅੱਗ ਲਾਤੀ ਮੈਂ ਤਾਂ, ਤੀਲੀ ਲਾਤੀ ਕਹ, ਤੀਲੀ ਲਾਤੀ ਮੈਂ
ਵਗ ਜਾਣ ਦੇ। ਹਾਂ
ਦਿੱਲੀ ਲਾਤੀ ਨਾਲੇ ਹੋਰ ਆ।
ਤਾਂ।
ਮੈਂ ਕੁੜੀ ਨੂੰ ਵਸਾ ਕੇ ਦਿਖਾਉਂਗੀ, ਤੈਨੂੰ ਮੈਂ ਦੱਸਾਂ ਗੱਲ, ਪਰ ਉੱਥੇ ਨਹੀਂ ਵਸਾਉਂਦੀ ਨਸ਼ੇੜੀ ਦੇ।
ਉੱਥੇ ਹੀ ਵਸੂ, ਉੱਥੇ।
ਅੰਦਰ ਵਗ ਜਾ, ਜੇ ਭਲੀ ਚਾਉਣੀ ਅੰਦਰ ਵਗ ਜਾ, ਵਗ ਜਾ ਉਰੇ, ਹੋਰ ਲੈ ਲੇਂਗੀ
ਹਾਂ ਉਹ ਹਾਂ ਕੰਨ ਵਗ ਜਾ ਅੰਦਰ।
ਮੈਨੂੰ ਕੋਈ ਲੋੜ ਵੀ ਨਹੀਂ ਤੁਹਾਡੇ ਵਿੱਚ
ਕੁਛ। ਇੱਥੇ ਕਮਾਂਡੀਆਂ ਨੂੰ ਜਲੂਸ ਦਿਖਾਈ
ਹਾਂ
ਬੈਠਣ ਦੀ, ਭਰਦੇ ਦੇ
ਜਾਂਦੀ ਆ।
ਹਾਂ ਦੇਖ ਤਾਂ ਸਹੀ, ਕੰਨ ਭਰਦੇ ਨਾਲੇ ਹੋਰ ਹੈ।
ਕੰਨ।
ਦੇਖ ਤਾਂ ਸਹੀ ਜਨਾਨੀ ਤਾਂ ਦੇਖ ਲੈ ਕਹੀ ਜੀ ਇਹ ਵੇ, ਕਹੀ ਜੀ ਇਹ।
ਐਂ ਦੇ ਖਸਮਾਂ ਦੀ ਕੌਡਲ
ਜਿੱਥੇ ਤੀਵੀਆਂ ਜਿੱਥੇ ਤੀਵੀਆਂ ਖੜ ਗਈਆਂ ਨਾ ਇਹੋ ਜਿਹੇ ਕੰਮ 'ਚ, ਕਦੇ ਨਹੀਂ ਘਰ ਵਸਦਾ ਹੁੰਦਾ, ਕਦੇ ਨਹੀਂ ਘਰ ਵਸਦਾ।
ਕਾਨੂੰ ਭੈਣੇ, ਮੈਂ ਪਤਾ ਨਹੀਂ ਕਿਹੜੀਆਂ ਗੱਲਾਂ ਤੋਂ ਚੁੱਪ ਕਰ ਗਿਆ ਉਦੋਂ। ਮੇਰੇ ਸਾਲੇ ਦਾ ਉਹੀ ਗੱਲ ਹੈ ਵੀ ਬਾਲ ਤਾਂ ਮੂਹਰੇ ਆਉਂਦੇ ਨੇ, ਉਹੀ ਗੱਲ ਹੋ ਗਈ।
ਹਾਂ ਦੇਖ ਕਹਿੰਦਾ ਨਾ ਹੀ ਬਾਲ ਕੇ ਡਿੱਗਣਗੇ, ਕੋਈ ਨਾ ਜਮਾਨਾ ਕਹਿੰਦਾ ਤੇਰੇ ਮੂਹਰੇ ਡਿੱਗਣਗੇ। ਹੁਣ ਡਿੱਗੇ ਨਾ ਤੇਰੇ ਮੂਹਰੇ, ਲੱਗ ਗਿਆ ਨਾ ਤੈਨੂੰ ਪਤਾ। ਅੱਗੇ ਅੱਗੇ ਦੇਖੀ ਹਜੇ ਬਣਦਾ ਕੀ ਹੈਗਾ, ਬਣਨਾ ਕੀ ਆ।
ਹੁਣ ਭੈਣੇ ਕੀ ਬਣੂਗਾ ਮੈਨੂੰ ਐ ਦੱਸ।
ਇੱਕ ਮਹੀਨੇ ਦਾ ਟਾਈਮ ਲੈਤਾ ਬੁੜੇ ਨੇ, ਕਹਿੰਦਾ ਇੱਕ ਮਹੀਨਾ ਖੜ ਜਾਓ, ਹੱਥ ਮੰਨ ਕੇ ਬੇਨਤੀ ਆ, ਕਹਿੰਦਾ ਉਦੋਂ ਬਾਅਦ ਕਹਿੰਦਾ ਮੈਂ ਆਪੇ ਕਰ ਲੂੰਗਾ ਸੈੱਟ।
ਹਾਂ, ਸੁਧਰਦਾ ਉਹ ਹਜੇ ਵੀ ਨਹੀਂ।
ਉਹ ਨਹੀਂ ਸੁਧਰਦਾ, ਨਾ ਨਾ ਉਹ ਸੁਧਰਨ ਵਾਲਾ ਹੈ ਨਹੀਂ, ਬੰਦੀ ਨਹੀਂ ਉਹ ਸੁਧਰਨ ਵਾਲਾ, ਨਾ ਅਸਲ ਨਾ ਬਾਸਲ ਨਾ ਮੁੰਡਾ ਨਾ ਕੁਛ ਹੋਰ ਨਾ, ਉਹ ਕੀ ਹੈਗਾ ਚੱਜ ਦਾ ਨਹੀਂ ਸੂਰ ਦਾ ਨਹੀਂ। ਕੀ ਦੇਖਣ ਬੈਠੇ ਦੀ ਪਹਿਲਾਂ ਮੈਨੂੰ ਐ ਦੱਸ। ਮੈਂ ਤਾਂ ਦੇਖਣ ਗਈ ਛੱਡਿਆ ਹੁੰਦੀ ਇਹੋ ਜਿਹੇ ਬੰਦੇ ਨੂੰ, ਜੇ ਮੇਰਾ ਕਰਦੇ ਤੁਸੀਂ।
ਉਹ ਕਾਨੂੰ ਭੈਣੇ, ਆਪਦੀ ਗਲਤੀਆਂ ਨੇ ਇਹ, ਹੁਣ ਭਰ ਰਹੇ ਹਾਂ।
ਹਾਂ ਨਾ ਉਦੋਂ ਉਹਨੂੰ ਲੈ ਜਾਂਦਾ ਸਾਡੇ ਵਾਲੇ ਨੂੰ ਨਾਲ ਦੇਖਣ ਗਿਆ, ਉਹ ਤਾਂ ਸਾਨੂੰ ਆਏ ਸੀ ਮੇਰੇ ਸਾਲੇ ਜਾਣਗੇ ਸਾਲੇ।
ਉਹ ਭੈਣੇ ਚੱਕਵੀਂ ਗੱਲ ਕਰਦਾ, ਮੈਨੂੰ ਬੁਰਾ ਲੱਗਦਾ ਚੱਕਵੀਂ ਗੱਲ ਕਰਦਾ ਜਿਹੜਾ ਬੰਦਾ।
ਹਾਂ ਉਹਦਾ ਬੁਰਾ ਲੱਗਦਾ ਆਪੀ ਬਾਈ, ਸੱਚੀਆਂ ਗੱਲਾਂ ਕਰਦਾ ਆ।
ਹਾਂ ਨਾ ਕਰਦਾ।
ਭੈਣ ਦੇ ਖਸਮ ਦੇ ਪਾਈ ਗਏ ਤੀ ਜਿਹੜੇ ਉਹ ਉਹ ਕੀ ਕਰਿਆ ਏ?
ਆਉਣ ਦੇ ਭੈਣ ਦੇ ਖਸਮਾਂ ਨੂੰ ਉਰੇ ਆਉਣ ਦੇ, ਆਉਣ ਦੇ ਉਰੇ, ਤੋੜੂ ਲੱਤਾਂ ਮੈਂ।
ਹਾਂ ਪੱਠੀ ਚ ਪੈਣੇ ਉਹਨੂੰ ਕਹਿੰਦੇ ਤਾਂ ਚਾਹ ਨਹੀਂ ਪਾਣੀ ਨਹੀਂ ਕੁਛ ਨਹੀਂ ਪੀ ਕੇ, ਇਹਨੂੰ ਕਹਿੰਦੇ ਚਾਹ ਦੀ ਘੁੱਟ ਕਰ ਕੇ ਚੱਜ ਦੀ ਪਿਆ ਦੂਗੀ ਮੈਨੂੰ।
ਚਾਹ ਕਰਨੀ ਕਿੱਧਰ ਬਾਕੀ?
ਕਹਿੰਦੀ ਗਾਲਾਂ ਕੱਢਦਾ ਭੈਣ ਦੇ ਖਸਮ ਦੀ ਗਿੱਦੜ ਜਾ ਉੱਥੇ ਹੀ ਬਹਿ ਗਈ ਜਵਾਕੜੀ ਇੱਥੇ ਤੋਰਤੀ ਕੱਲੀ ਲੈ ਦੱਸ। ਗੱਲਾਂ ਤਾਂ ਰੱਬ ਦੇਵੇ, ਬਾਹਲੀ ਛੋਕਰੇ ਦੀ ਭੁੱਖੀ ਆ ਭਾਈ, ਅੱਠ ਬੱਟ ਚ ਤਾਂ ਨਿਕਲਦੀ ਨਹੀਂ।
ਬਾਪੂ ਜੀ,
ਹਾਂ ਮੱਲ।
ਅਹ, ਰੋਟੀ ਵਗੈਰਾ ਕਦੋਂ ਖਾਓਗੇ? ਬਣਾ ਦਿੰਦੀ ਮੈਂ।
ਕੋਈ ਨਾ, ਬਿੰਦਕ ਹੋਇਆ ਚਾਹ ਜੀ ਪੀ ਕੇ ਹਟਿਆ ਮੱਲ, ਦੁੱਧ ਦੱਧ ਜਾ ਹਜੇ ਹੈ ਨਹੀਂ ਹੈ ਆ ਤੇ ਜਦੋਂ ਹੋਈ ਤੈਨੂੰ ਦੱਸ ਦੂੰ ਪੁੱਤ, ਕੋਈ ਗੱਲ ਨਹੀਂ। ਹਾਂ, ਤੇਰੀ ਬੀਬੀ ਕਦ ਕਹੂ ਸਮਝ?
ਉਹ ਵੀ ਬਸ ਆ ਜਾਣਗੇ ਉਧਰੋਂ ਵਿਹਲੇ ਹੋ ਕੇ।
ਅੱਛਾ, ਹਾਂ, ਫਿਰ ਉਹ ਤਾਂ ਮਾਮੀ ਆ ਨਾ ਮੁੰਡੇ ਦੀ, ਘੱਗਰਾ ਪਾ ਕੇ ਜਾਗੋ ਚੱਕਣੀ ਹੋਈ ਉਹਨੇ।
ਹੂੰ।
ਹਾਂ।
ਅਹ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਕੀ ਗੱਲ? ਬਹਿ ਗਿਆ ਬੇੜਾ ਫੇਰ। ਕੀ ਕੀ ਹੋ ਗਿਆ ਪੁੱਤ?
ਇਹਨਾਂ ਨੂੰ ਤੁਸੀਂ ਬੰਦ ਕੀਤਾ ਸੀ?
ਮਹਾ ਮੈਂ ਹੀ ਕਰਿਆ ਸੀ ਪੁੱਤ, ਕਾਹਨੂੰ ਐਵੇਂ ਲੁੱਕ ਰੱਖਣੀ ਆ।
ਪਰ ਤੁਸੀਂ ਕਿਉਂ ਬੰਦ ਕੀਤਾ? ਇਹਨਾਂ ਨੂੰ ਲੱਗਿਆ ਇਹਨਾਂ ਨੂੰ ਮੈਂ ਬੰਦ ਕੀਤਾ, ਇਹ ਮੇਰੇ ਨਾਲ ਫੇਰ ਲੜ ਕੇ ਗਏ ਨੇ।
ਉਹ ਲੜਨ ਵਾਲੀ ਗੱਲ ਨਹੀਂ ਪੁੱਤ, ਮੈਂ ਤੈਨੂੰ ਇੱਕ ਹੋਰ ਗੱਲ ਦੱਸਾਂ, ਇਹਦਾ ਨਸ਼ੇ ਨੁਸ਼ੇ ਪਹਿਲਾਂ ਕਰਦਾ ਸੀ, ਹੁਣ ਤਾਂ ਸੁਧਾਰਿਆ ਪਿਆ ਮਾੜਾ ਜਿਹਾ ਸਮਝ।
ਨਸ਼ੇ?
ਜੁੱਤੀ ਆ ਮਾੜਾ ਮੋਟਾ ਖਾਂਦਾ ਪੀਂਦਾ ਤਾਂ ਹੈਗਾ ਹੀ ਆ, ਹੁਣ ਤੈਨੂੰ ਪਤਾ ਹੀ ਆ। ਬਸ ਹੁਣ ਭਾਈ ਆਪਾਂ ਤਾਂ ਸੱਚ ਦੱਸਦੇ ਆ ਗੱਲ ਨਾ, ਆਪਾਂ ਨੇ ਪਹਿਲਾਂ ਲੁੱਕ ਰੱਖੀ ਆ। ਚੱਲ ਜਿਹੜੀਆਂ ਗੱਲਾਂ ਹੋ ਗਈਆਂ ਹਵਾ ਗਈਆਂ, ਆਪਾਂ ਹੁਣ ਨਹੀਂ ਪੁੱਤ ਤੈਨੂੰ ਗਲਤ ਕਹਿੰਦੇ ਗੱਲ।
ਪਰ ਬਾਪੂ ਜੀ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਨੂੰ ਤਾਂ ਸਿਰਫ ਐ ਸੀ ਕਿ ਬਸ ਮਾੜਾ ਮੋਟਾ ਦਾਰੂ ਪੱਤਾ ਪੀਂਦੇ ਆ।
ਉਹ ਕਾਹਨੂੰ ਭਾਈ, ਚੱਲ ਮਾੜਾ ਮੋਟਾ ਤਾਂ ਕਰਦਾ ਨਸ਼ਾ, ਹੁਣ ਆਖਰ ਨੂੰ ਸਮਝਾਇਆ ਵਿਆ ਮੇਰਾ, ਕੁੱਟ ਕੇ ਲੋਟ ਕਰ ਦਿੰਦਾ ਮੈਂ। ਇਹੀ ਅੱਜ ਹੁਣ ਪਤਾ ਲੱਗ ਗਿਆ ਇਹਨੂੰ ਵੀ ਘਰੇ ਕੋਈ ਹੈ ਨਹੀਂ। ਇਹ ਅੱਜ ਫੇਰ ਮਚੈਕ ਖਾਇਆ, ਤਾਂਹੀਓ ਮੈਂ ਅੰਦਰ ਲਾਇਆ ਪੁੱਤ।
ਕੀ ਖਾਇਆ?
ਆ ਜਿਹੜਾ ਮੁੰਡੇ ਖਾਂਦੇ ਨੇ ਮਚੈਕ ਮਚੂਕ ਕੀ ਕਹਿੰਦੇ ਨੇ, ਮੇਰਾ ਤਾਂ ਨਾਮ ਵੀ ਨਹੀਂ ਆਉਂਦਾ ਇਹ ਜੀ ਅੱਗ ਲਾਉਣੀ ਬਿਮਾਰੀ ਦਾ ਇਹਦਾ।
ਇਹ ਤਾਂ ਬਹੁਤ ਗੰਦਾ ਨਸ਼ਾ ਹੈ।
ਹਮ, ਮੈਂ ਤੈਨੂੰ ਹੋਰ ਗੱਲ ਕਹਿੰਦਾ ਸੀ ਪੁੱਤ, ਜੇ ਤੇਰੇ ਕੋਈ ਜਿੱਤ ਜਿੱਤ ਤੇ ਗੱਲ ਤੀ ਤੂੰ ਮੈਨੂੰ ਦੱਸ ਦਿੰਦੀ, ਤੂੰ ਪੇਕੀ ਠੋਕਿਆ ਫੋਨ। ਉਹ ਵਿਚਾਰੇ ਕੰਮ ਛੱਡ ਕੇ ਦੋਨੇ ਜਣੀਆਂ ਉਰੇ ਆਈਆਂ।
ਕੌਣ? ਮੈਂ ਤਾਂ ਕੋਈ ਗੱਲ ਕੀਤੀ ਹੀ ਨਹੀਂ ਕਿਸੇ ਨਾਲ।
ਇੱਕ ਤਾਂ ਤੇਰੀ ਭਰਜਾਈ ਤੀ, ਹੂੰ, ਇੱਕ ਗਾਂ ਤੇਰੀ ਭੈਣ ਦੀ, ਵੱਡੇ ਸਾਰੇ ਸਰੀਰ ਜਿਹੀ ਸਮਝ, ਮੈਂ ਤਾਂ ਨਾਮ ਤਾਂ ਰਾਜ ਦੀ ਸ਼ਾਇਦ ਉਹਦਾ ਨਾਮ, ਆਹੋ ਰਾਜ, ਹਾਂ ਰਾਜ, ਲੈ ਰਾਜ ਤੀ ਉਹ ਆਈਆਂ। ਮੈਂ ਤੈਨੂੰ ਐਂ ਕਹਿਣਾ, ਇਹ ਤਾਂ ਆਪਣੇ ਘਰ ਦੀ ਇੱਜ਼ਤ ਆ ਪੁੱਤ, ਕਾਹਨੂੰ ਕਹਿੰਦਾ ਇਹ ਸਿਆਣਿਆਂ ਦੀ ਕਹਾਵਤ, ਝੱਗਾ ਚੱਕਾਂਗੇ ਢਿੱਡ ਆਪਦਾ ਹੀ ਨੰਗਾ ਹੁੰਦਾ। ਤੂੰ ਗੱਲ ਦੀ ਠੌਰੀ ਮੈਨੂੰ ਦੱਸ ਦੀ, ਨਾਲੇ ਵਿਚਾਰਿਆਂ ਦਾ ਉਹਨਾਂ ਦਾ ਕੰਮ ਚੜਾਇਆ ਕਿ ਨਹੀਂ?
ਪਰ ਬਾਪੂ ਜੀ, ਮੈਂ ਤਾਂ ਕਿਸੇ ਨਾਲ ਕੋਈ ਗੱਲ ਕੀਤੀ ਹੀ ਨਹੀਂ। ਮੈਨੂੰ ਤਾਂ ਖੁਦ ਨੂੰ ਕੁਝ ਨਹੀਂ ਪਤਾ ਕਿ ਇਹ ਕੀ ਕਰਦੇ ਨੇ ਕੀ ਨਹੀਂ। ਮੇਰੇ ਨਾਲ ਕਿਹੜੀ ਕੋਈ ਗੱਲ ਕਰਦੇ ਆ।
ਚੱਲ ਤੈਨੂੰ ਤਾਂ ਨਹੀਂ ਪਤਾ, ਤਾਂ ਰੱਬ ਤੋਂ ਆ ਗਈਆਂ ਪੁੱਤ ਚੜ ਕੇ ਮੇਰੇ ਤੇ। ਮੈਂ ਤਾਂ ਹੱਥ ਬੰਨ ਕੇ ਖਹਿੜਾ ਛੜਾਇਆ, ਮਾਂ ਹਾੜੇ ਹਾੜੇ ਮੈਂ ਤੁਹਾਡੇ ਪੈਰੀਂ ਹੱਥ ਲਾਉਣਾ ਦੋਨਾਂ ਜਾਣੀਆਂ ਦੇ, ਮਾਂ ਮੈਨੂੰ ਮਹੀਨੇ ਦਾ ਟਾਈਮ ਦੇ ਦਿਓ, ਮੈਂ ਮੁੰਡੇ ਨੂੰ ਸੁਧਾਰ ਦੂੰ। ਹੁਣ ਮੈਂ ਵੀ ਤੈਨੂੰ ਇਹੀ ਗੱਲ ਕਹਿਣਾ ਪੁੱਤ ਬਣ ਕੇ, ਜੇ ਕੋਈ ਗੱਲ ਆ ਤਾਂ ਮੈਨੂੰ ਦੱਸ ਦਿਆ ਕਰ, ਪੇਕੀ ਨਾ ਫੋਨ ਕਰਿਆ ਕਰ। ਹਾੜੇ ਹਾੜੇ ਮੈਂ ਪੈਰੀਂ ਹੱਥ ਲਾਉਣਾ।
ਬਾਪੂ ਜੀ, ਤੁਸੀਂ ਹੱਥ ਨਾ ਬੰਨੋ।
ਨਹੀਂ ਮੈਂ ਪੁੱਤ ਕੁਝ ਖਾ ਕੇ ਮਰ ਜੂੰਗਾ। ਬਾਹਲਾ ਆਖਿਆ
ਐ ਨਾ ਕਹੋ ਤੁਸੀਂ, ਐ ਨਾ ਕਹੋ, ਤੁਸੀਂ ਵੱਡੇ ਹੋ। ਇਹ ਸੁਧਰ ਤਾਂ ਜਾਣਗੇ ਨਾ।
ਮੈਂ ਬਾਹਲਾ ਖਾਤਾ ਭਾਈ, ਮੇਰੀ ਲਾਦ ਨੇ ਬਾਹਲਾ ਖਾਤਾ, ਮੈਂ ਤੇਰਾ ਨਹੀਂ ਕਸੂਰ ਪੁੱਤ, ਤੂੰ ਤਾਂ ਉਹੀ ਫਸ ਗਈ ਬਾਅਦ ਚ ਇੱਥੇ।
ਮੈਨੂੰ ਤਾਂ ਖੁਦ ਨੂੰ ਇਹਨਾਂ ਦੀ ਮੈਨੂੰ ਤਾਂ ਖੁਦ ਨੂੰ ਇਹਨਾਂ ਦੀ ਟੈਨਸ਼ਨ ਹੋ ਰਹੀ ਹੈ। ਇਹ ਸੁਧਰ ਜਾਣਗੇ ਇੱਕ ਮਹੀਨੇ ਦੇ ਅੰਦਰ ਅੰਦਰ।
ਮੈਂ ਤੈਨੂੰ ਐਂ ਕਹਿਣਾ ਪੁੱਤ ਬਣ ਕੇ, ਮੈਨੂੰ ਮਹੀਨੇ ਦਾ ਟਾਈਮ ਦੇ ਦੇ, ਮੈਂ ਫੇਰ ਹੱਥ ਬੰਨ੍ਹਦਾ, ਚਾਹੇ ਤਾਂ ਮੈਂ ਇਹਨੂੰ ਸੈਂਟਰ 'ਚ ਚਕਾਵਾਂ, ਚਾਹੇ ਇਹਨੂੰ ਮੈਂ ਮਾਰਾਂ ਕਾਸੇ ਹਿਸਾਬ ਨਾਲ। ਮੰਨ ਲਓ ਕਿ ਇਹਦੇ ਨਸ਼ੇ ਨੂੰ, ਇਹਨੂੰ ਤਾਂ ਚੱਲ ਕਾਹਨੂੰ ਮਾਰਨਾ ਭਾਈ, ਤੇਰਾ ਵੀ ਔਖਾ ਹੋਊ। ਹੋਰ ਮੈਂ ਕਰਦਾ ਪੁੱਤ ਕੋਸ਼ਟ ਬਸ, ਮੈਂ ਤਾਂ ਤੈਨੂੰ ਵਾਰ-ਵਾਰ ਇਹੀ ਮਿਹਨਤ ਕਰਦਾ, ਜੇ ਕੋਈ ਗੱਲ ਹੁੰਦੀ ਆ ਮੈਨੂੰ ਦੱਸਿਆ ਕਰ।
ਠੀਕ ਹੈ ਬਾਪੂ ਜੀ।
ਹਾਂ ਮੈਂ ਬਹੁਤ ਅਕਾਇਆ ਪਿਆ ਪੁੱਤ, ਮੈਂ ਤਾਂ ਕਾਪਿਆ ਪਿਆ, ਮੈਂ ਕੁਝ ਖਾ ਕੇ ਮਰ ਜੂ।
ਤੁਹਾਨੂੰ ਵੀ ਅਗਰ ਕੁਝ ਚਾਹੀਦਾ ਹੋਇਆ ਮੈਨੂੰ ਦੱਸ ਦਿਓ।
ਹੁਣ ਤਾਂ ਹੁਣ ਜਿਹੜੇ ਹਿਸਾਬ ਨਾਲ ਹਾਲਾਤ ਚੱਲ ਰਹੇ ਆ, ਮੈਨੂੰ ਲੱਗਦਾ ਸਪਰੇਅ ਦੀ ਚੀਜ਼ੀ ਚਾਹੀਦੀ ਆ, ਉਹ ਲਿਆ ਦੇ ਭੱਟੀ ਦੇ ਨੇ ਮਿਲ ਗਈ।
ਕਾਹਦੀ ਠੀਕ ਆ ਮਾਂ? ਆ ਸਿਆਪਾ ਜਿਹੜਾ ਛੜਿਆ ਹੋਇਆ ਮੇਰੀ ਜਾਨ ਨੂੰ। ਦੱਸ, ਕੁੜੀ ਦਾ ਵਿਆਹ ਕਰਿਆ ਤੀ, ਤੁਸੀਂ ਵਿਚੋਲੇ ਬਣਿਓ, ਸੋਨੂੰ ਤਾਂ ਪਤਾ ਤੀ ਵੀ ਉਹ ਨਸ਼ੇ ਕਰਦਾ, ਸਾਨੂੰ ਤਾਂ ਚੱਲ ਹੁਣ ਪਤਾ ਲੱਗਿਆ। ਹੁਣ ਸਾਰੀ ਗੱਲਬਾਤ ਮੇਰੇ ਤੇ ਆ ਗਈ। ਆ ਰਹਿੰਦੀ ਖੁੰਦੀ ਇਹਦੇ ਤਾਈ ਦੀ ਕੁੜੀ ਆ ਗਈ ਅੱਜ, ਉਹ ਮੈਨੂੰ ਉੱਥੇ ਲੈ ਗਈ ਉਹਦੇ ਸਹੁਰੀ। ਦੱਸ, ਉਹ ਤਾਂ ਹੈ ਨਹੀਂ ਤੀ ਘਰੇ ਕੁੜੀ ਤੇ ਕੁੜੀ ਦੀ ਸੱਸ ਤਾਂ ਉਹਦਾ ਸਹੁਰਾ ਤੀ। ਨਹੀਂ ਜਾ ਕੇ ਉਹਨੂੰ ਪੁੱਠਾ ਸਿੱਧਾ ਇੰਨਾ ਬੋਲਿਆ ਤਾਂ ਭਾਣੇ ਡਰਦਾ ਮੰਨ ਗਿਆ ਵਿਚਾਰਾ, ਹੋਰ ਕੀ ਕਰੇ। ਉਹ ਕਹਿੰਦਾ ਸਾਨੂੰ ਇੱਕ ਮਹੀਨੇ ਦਾ ਟਾਈਮ ਦੇ ਦਿਓ, ਬਾਅਦ ਚ ਤੁਸੀਂ ਜਿਵੇਂ ਕਹੋਗੇ ਉਵੇਂ ਕਰ ਲਾਂਗੇ ਅਸੀਂ। ਦੱਸ ਮੈਂ ਉੱਥੇ ਕੀ ਬੋਲਦੀ? ਮਾਂ, ਤੁਸੀਂ ਤਾਂ ਨਾ ਮੇਰੀ ਵੀ ਜਮਾਂ ਪੱਟੀ ਮੇਜ਼ ਕਰਾ ਕੇ ਰੱਖਤੀ। ਨਾਲੇ ਤਾਂ ਹੁਣ ਉਹ ਭੂਸਰਿਆ ਫਿਰਦਾਗਾ, ਆ ਵੀ ਨਾ ਜਾਵੇ ਕਿਤੇ, ਮੈਨੂੰ ਤਾਂ ਡਰ ਲੱਗੀ ਜਾਂਦਾ। ਉਹਦੇ ਸਾਹਮਣੇ ਮੈਨੂੰ ਇੰਨਾ ਮਾਰਿਆ, ਉੱਤੋਂ ਉਹ ਕੁੜੀ ਆ ਇੰਨਾ ਬੋਲਦੀ ਆ ਕਿ ਉਂਗਲਾਂ ਲਾਈ ਜਾਂਦੀ ਆ, ਉਂਗਲਾਂ ਲਾਈ ਜਾਂਦੀ ਆ ਉਹਨੂੰ। ਦੱਸ, ਸਾਰੀ ਗੱਲਬਾਤ ਨਾ ਮੇਰੇ ਤੇ ਆ ਗਈ, ਮੈਂ ਫਸ ਗਈ। ਹੁਣ ਕੀ ਕਰਾਂ ਮੈਂ? ਮੈਂ ਇਹਨੂੰ ਕੀ ਸਮਝਾਵਾਂ? ਮੈਂ ਨਹੀਂ ਕੁਛ ਸਮਝਾਉਂਦੀ ਹੈਗੀ, ਸਾਰੇ ਸੋਡੇ ਸਿਆਪੇ ਛੇੜੇ ਹੋਏ ਨੇ। ਤੁਸੀਂ ਤਾਂ ਉਦੋਂ ਕਹੀ ਗਏ ਇੰਨਾ ਵਧੀਆ, ਇੰਨਾ ਵਧੀਆ। ਉਹ ਤਾਂ ਗੱਲ ਮੈਂ ਮੰਨਦੀ ਆ, ਹੁਣ ਤੈਂ ਮੈਂ ਬਥੇਰੇ ਦੁੱਖ ਕੱਟੇ ਨੇ, ਮਸਾਂ ਪੈਰ ਲੱਗਦੇ ਹੁੰਦੇ ਨੇ, ਆਪੇ ਹੌਲੀ ਹੌਲੀ ਅਗਲਾ ਸੁਧਰ ਜਾਂਦਾ। ਫਿਰ ਹੁਣ ਥਾਂ ਥਾਂ ਵਿਆਹੀ ਜੋ ਬਾਰ-ਬਾਰ ਕੁੜੀਆਂ ਨੂੰ। ਚੱਲ ਕੋਈ ਨਾ, ਅੱਤ ਚੱਕੀ ਫਿਰਦੀ ਆ, ਉਹਨੂੰ ਕਹਿੰਦੀ ਵਕੀਲ ਕਰ ਲਾ। ਆਹੋ, ਕਹਿੰਦੀ ਵਕੀਲ ਕਰ ਲਾ, ਕੁੜੀ ਦਾ ਤਲਾਕ ਦਵਾਉਣਾਗਾ। ਦੱਸ ਮੈਂ ਕੀ ਕਰਾਂ? ਚੱਲ ਠੀਕ ਆ, ਫਿਰ ਗੱਲ ਕਰੂੰਗੀ ਮੈਂ ਤੇਰੇ ਨਾਲ। ਚੰਗਾ, ਕੋਈ ਨਾ, ਦੱਸਦੀ ਰਹੂੰ ਮੈਂ ਕੋਈ ਨਾ ਤੈਨੂੰ।